ਆ ਪਿੱਛੇ ਟਰਾਲੀ ਦੇਖ ਰਹੇ ਹੋ ਤੁਸੀਂ, ਇਸ ਟਰਾਲੀ ਦੇ ਵਿੱਚ ਬਾਈ ਹੋਰਾਂ ਦੀਆਂ ਲਾਸ਼ਾਂ ਪਈਆਂ ਨੇ ਅਤੇ ਗ੍ਰਿਫਤਾਰੀ ਹਾਲੇ ਤੱਕ ਕੋਈ ਹੋਈ ਨਹੀਂ, ਪਰਚਾ ਚਾਹੇ ਦਰਜ ਹੋ ਗਿਆ ਸੀ। ਪਰ ਮੈਂ ਤੁਹਾਨੂੰ ਦੱਸਦਾ ਕਿ ਹੁਣ ਇੱਧਰ ਹੈਗਾ ਪਾਤੜਾਂ, ਇਹ ਜਾ ਰਹੀ ਹੈ ਸਮਾਣੇ ਨੂੰ ਸੜਕ, ਇੱਥੇ ਧਰਨਾ ਲੱਗ ਚੁੱਕਿਆ। ਕੈਮਰਾਮੈਨ ਕਰੀਏ ਇੱਧਰ, ਤੇ ਇੱਥੇ ਧਰਨਾ ਲੱਗ ਚੁੱਕਿਆ ਕਿਉਂਕਿ ਕਹਿੰਦੇ ਨੇ ਵੀ ਗ੍ਰਿਫਤਾਰੀਆਂ ਨਹੀਂ ਹੋਈਆਂ, ਕਹਿੰਦੇ ਵੀ ਜਿਹੜਾ ਹੈਗਾ ਢਿੱਲਾ ਪੈ ਰਿਹਾ ਕੰਮ। ਤੇ ਮੈਂ ਤੁਹਾਨੂੰ ਸਾਰਾ ਮਾਹੌਲ ਦਿਖਾ ਦੇਣਾ ਕਿ ਆਖਰ ਕਿਵੇਂ ਗੱਲਾਂ, ਨਾਲੇ ਮੈਂ ਨਾਲ ਨਾਲ ਗੱਲਬਾਤ ਕਰਦਾ ਰਹਿਣਾ। ਮੈਨੂੰ ਫੜਾ ਦੇ ਭਾਈ। ਤੇ ਇਧਰੋਂ ਮੈਂ ਅਗਰ ਗੱਲ ਕਰਾਂ ਵੀਰੇ, ਆ ਦਿਖਾ ਨਾ ਤੁਹਾਨੂੰ ਪੂਰਾ, ਮੈਂ ਫਰੇਮ ਖੋਲ ਕੇ ਇਧਰ ਨੂੰ ਚੱਲਦੇ ਆਪਾਂ। ਇਹ ਇੱਧਰ ਧਰਨਾ ਲੱਗਿਆ ਕਿਸਾਨ ਯੂਨੀਅਨਾਂ ਨੇ, ਉਹ ਵੀ ਉਰੇ ਪਹੁੰਚੀਆਂ ਹੋਈਆਂ ਨੇ। ਮੀਂਹ ਪੈ ਰਿਹਾ, ਕਾਫੀ ਜ਼ਿਆਦਾ ਮੀਂਹ ਆ। ਤੇ ਦੇਖ ਲਓ ਬਾਈ ਬੰਦੇ ਦਾ ਕਿਵੇਂ ਆਪਾਂ ਕਹਿੰਦੇ ਹੁੰਦੇ ਆ ਕਿ ਕੋਈ ਪਤਾ ਨਹੀਂ ਲੱਗਦਾ। ਕਿਹੜੇ ਮੁੰਡਿਆਂ ਨੇ ਵੀਡੀਓ ਪਾਈ ਸੀ ਬਾਈ, ਇਹ ਆ ਖੜੀ ਆ ਟਰਾਲੀ, ਇਹਦੇ ਵਿੱਚ ਉਹਨਾਂ ਦੀਆਂ ਲਾਸ਼ਾਂ ਬਾਈ ਹੋਰਾਂ ਦੀਆਂ ਰੱਖੀਆਂ ਗਈਆਂ ਨੇ। ਤੇ ਮੀਂਹ ਪੈ ਗਿਆ ਸੀ ਕਾਫੀ ਜ਼ਿਆਦਾ ਉਰੇ, ਥੋੜੇ ਜਿਹੇ ਲੋਕ ਇੱਧਰ ਉੱਧਰ ਹੋ ਜਾਂਦੇ ਨੇ ਕਈ ਵਾਰੀ, ਪਰ ਫੇਰ ਜਿਹੜਾ ਇਕੱਠ ਆ ਉਰੇ ਵੱਧਦਾ ਜਾ ਰਿਹਾ। ਤੇ ਇੱਧਰ ਇਹ ਹੈਗਾ ਪਾਤੜਾਂ, ਪਾਤੜਾਂ ਹੈਗਾ ਦੇਖ ਇੱਥੋਂ ਉਰੇ ਜਾਮ ਲਾ ਰੱਖਿਆ ਆ ਬੈਰੀਅਲ 'ਚ ਲਾ ਕੇ ਮੂਰੇ, ਪਰ ਜੇ ਕੋਈ ਐਂਬੂਲੈਂਸ ਆ ਜਾਂ ਕੋਈ ਮਰੀਜ਼ ਆ ਤਾਂ ਬਾਈ ਹੋਰੀ ਲੰਘਾ ਵੀ ਦਿੰਦੇ ਨੇ ਉਸ ਨੂੰ। ਤੇ ਹੁਣ ਅਗਰ ਮੈਂ ਗੱਲ ਕਰਦਾ ਇੱਧਰੋਂ ਦਿਖਾਉਣਾ ਤੁਹਾਨੂੰ ਮਾਹੌਲ, ਬੜਾ ਮਾੜਾ ਹੋਇਆ ਯਾਰ ਬਾਈ। ਆਹ ਖੜੀ ਆ ਟਰਾਲੀ ਦੇਖੋ, ਉਹੀ ਹੈ ਨਾ ਉਦੋਂ ਵਿਚਾਰੇ ਕਿਹੜੇ ਕਹਿ ਰਹੇ ਸੀ ਬਾਈ ਸਾਨੂੰ ਤੰਗ ਕਰਿਆ, ਪੈਂਹਠ ਹਜ਼ਾਰ ਦਾ ਕਿਹੜਾ ਮਾਮਲਾ ਸੀ। ਤੇ ਹੁਣ ਆਪਾਂ ਇਸ ਤੋਂ ਬਾਅਦ ਅੱਗੇ ਦਿਖਾਉਣਾ ਮੈਂ ਤੁਹਾਨੂੰ। ਤੇ ਮੀਂਹ ਪੈ ਰਿਹਾ ਥੋੜਾ ਜਿਹਾ, ਮੀਂਹ ਦੇ ਨਾਲ ਕੀ ਹੁੰਦਾ ਕਈ ਵਾਰੀ ਲੋਕ ਇੱਧਰ ਉੱਧਰ ਹੋ ਜਾਂਦੇ ਨੇ ਥੋੜਾ ਜਿਹਾ। ਚੱਲਦਾ ਮੈਂ ਅੱਗੇ ਤੁਹਾਨੂੰ ਦਿਖਾਉਣਾ। ਤੇ ਆਹ ਦੇਖ ਲਓ ਤੁਸੀਂ, ਮਿੰਟ 'ਚ ਬਦਲ ਗਿਆ ਜਿਹੜਾ ਹੈਗਾ ਮੌਸਮ। ਇੱਥੇ ਕਿਰਤੀ ਕਿਸਾਨ ਯੂਨੀਅਨ ਆ, ਉਗਰਾਹਾਂ ਯੂਨੀਅਨ ਆ, ਇੱਥੇ ਹੋਰ ਵੀ ਕਾਫੀ ਸਾਰੇ ਲੋਕ ਨੇ ਜਿਹੜੇ ਆਏ ਹੋਏ ਨੇ। ਤੇ ਦੇਖਿਓ ਬਾਈ ਮਾੜਾ ਜਿਹਾ ਲੰਘ ਜਾਣ ਦਿਓ। ਤੇ ਹੋਰ ਮੈਂ ਤੁਹਾਨੂੰ ਅਗਰ ਗੱਲ ਕਰਾਂ ਇੱਧਰਲੇ ਪਾਸੇ ਦਿਖਾ ਦਿੰਦਾ ਮੈਂ ਗੱਲ। ਮਸਲਾ ਗ੍ਰਿਫਤਾਰੀ ਦਾ, ਗ੍ਰਿਫਤਾਰੀ ਨਹੀਂ ਕਹਿੰਦੇ ਹਲੇ ਤੱਕ ਹੋਈ ਹੈਗੀ, ਤੇ ਦੇਖਦੇ ਹਾਂ ਕਿ ਕਦੋਂ ਤੱਕ ਆਉਂਦਾ। ਬਾਕੀ ਇੱਧਰੋਂ ਦਿਖਾਉਣਾ ਮੈਂ ਤੁਹਾਨੂੰ ਹੋਰ ਕਾਫੀ ਪਿੱਛੇ ਤੱਕ ਵੀ ਹੈਗਾ, ਟਰੱਕ ਟਰੁੱਕ ਖੜੇ ਨੇ ਤੁਸੀਂ ਦੇਖ ਰਹੇ ਹੋ, ਕਿਉਂਕਿ ਇਹ ਇੱਧਰੋਂ ਆ ਰਿਹਾ ਸਮਾਣੇ ਤੋਂ ਆ ਰਿਹਾ ਰੋਡ ਇਹ, ਤੇ ਇੱਧਰ ਹੈਗਾ ਪਾਤੜਾਂ, ਬਿਲਕੁਲ niyal ਪਿੰਡ ਆ ਇਹ। niyal ਪਿੰਡ ਦੇ ਆਪਾਂ ਅੱਡੇ ਤੇ ਆਏ ਲਾ ਲਓ ਤੁਸੀਂ। ਤੇ ਇਹ ਮੀਂਹ ਪੈ ਗਿਆ, ਮੀਂਹ ਨੇ ਇੱਕੋ ਲੱਖ ਸਾਰਾ ਸਿਸਟਮ ਜਿਹਾ ਖਰਾਬ ਕਰਤਾ। ਤੇ ਸਪੀਚ ਚੱਲ ਰਹੀ ਹੈ ਇੱਧਰ। ਹੂੰ ਤੇ ਹੋਰ ਮੈਂ ਗੱਲਬਾਤ ਕਰਨ ਦੀ ਵੀ ਉਰੇ ਕੋਸ਼ਿਸ਼ ਕਰੂੰਗਾ ਮੈਂ ਕਿਸੇ ਨਾਲ ਵੀ ਮਸਲਾ ਹੋਇਆ ਕੀ ਹੈ, ਕਿਵੇਂ ਬਣਿਆ ਗੱਲਬਾਤ। ਜੇ ਕੋਈ ਮੈਨੂੰ ਓਹੋ ਪਾਣੀ ਦੇਖੋ, ਇਹਨਾਂ ਨਾਲ ਪਾਣੀ ਖੜ ਗਿਆ, ਇਹਨਾਂ ਨਾਲ ਪਾਣੀ ਆ ਜਿਹੜਾ ਪਾਣੀ ਖੜ ਗਿਆ ਉਰੇ। ਦੇਖੀ ਬਾਈ, ਦੇਖੀ ਦੇਖੀ ਦੇਖੀ, ਬਸ ਬਸ ਕਰੋ ਬਾਈ, ਬਸ ਕਰੋ, ਮੀਂਹ ਨੇ ਖਰਾਬ ਕਰਤਾ ਕੰਮ ਸਾਰਾ। ਤੇ ਹੋਰ ਉਰੇ ਜਿਹੜਾ ਹੈਗਾ ਵੀ ਅਜੇ ਆਈ ਜਾ ਰਹੇ ਨੇ ਲੋਕ।
ਬੜੇ ਭਾਈ, ਕੀ ਕੋਈ ਕਾਰਵਾਈ ਹੋਈ ਕੋਈ?
ਹਜੇ ਨਹੀਂ ਹੋਈ ਜੀ।
ਕੋਈ ਆਇਆ ਮੁਲਾਜ਼ਮ ਕੋਈ?
ਹਜੇ ਨਹੀਂ ਆਏ, ਤਾਂ ਸ਼ਾਮ ਤੱਕ ਦਾ ਟਾਈਮ ਮੰਗਿਆ ਹੋਇਆ ਉਹਨਾਂ ਨੇ।
ਕੀ ਪੁਲਿਸ ਵਾਲੇ ਕਹਿੰਦੇ ਵੀ ਸ਼ਾਮ ਤੱਕ ਦਾ ਟਾਈਮ ਦੇ ਦਿਓ?
ਹਾਂ, ਗ੍ਰਿਫਤਾਰੀ ਨਹੀਂ ਕੋਈ ਪਈ ਹਜੇ।
ਇੱਥੇ ਕੋਈ ਐਸਐਚਓ ਜਾਂ ਡਿਪਟੀ ਪਹੁੰਚਿਆ ਹੋਵੇ?
ਹਜੇ ਨਹੀਂ ਕੋਈ ਪਹੁੰਚਿਆ ਜੀ, ਨਾ ਕੋਈ ਨਹੀਂ ਆਇਆ।
ਇਹ ਸਵੇਰ ਤੋਂ ਚੱਲ ਰਿਹਾ ਧਰਨਾ ਉਰੇ?
ਇਹ ਦੁਪਹਿਰੇ ਬਾਰਾਂ ਵਜੇ ਤੋਂ।
ਬਾਰਾਂ ਵਜੇ ਤੋਂ। ਅੱਛਾ, ਹੁਣ ਇਹ ਵੀ ਲ- ਕਿੰਨਾ ਚਿਰ ਗ੍ਰਿਫਤਾਰੀ ਨਹੀਂ ਹੁੰਦੀ, ਲਗਾਤਾਰ ਚੱਲੂਗਾ ਇਹ?
ਹਾਂ ਜੀ, ਹਾਂ ਚੱਲੂਗਾ ਜੀ, ਹਾਂ ਜੀ, ਲਗਾਤਾਰ ਚੱਲੂ।
ਲਗਾਤਾਰ ਚੱਲੂਗਾ। ਠੀਕ ਹੈ ਬਾਈ। ਤਾਂ ਬਾਈ ਉਹੀ ਗੱਲ ਹੈ, ਉਰੇ ਲੋਕਾਂ ਦਾ ਕਹਿਣਾ ਕਿ ਕਈ ਵਾਰ ਆਪਾਂ ਨੇ ਦੇਖਿਆ ਕਿ ਜਦੋਂ ਸੰਸਕਾਰ ਕਰ ਦਿੰਦੇ ਆ ਤੇ ਬਾਅਦ ਦੇ ਵਿੱਚ ਕਾਰਵਾਈ ਨਹੀਂ ਹੁੰਦੀ, ਇਸੇ ਕਰਕੇ ਜਿਹੜਾ ਹੈਗਾ ਉਰੇ ਡਿਮਾਂਡ ਆ ਲੋਕਾਂ ਦੀ ਕਿ ਅਰੈਸਟ ਆ ਜਿਹੜੀ ਪਹਿਲਾਂ ਪੈ ਜੇ। ਤੇ ਹੋਰ ਮੈਂ ਤੁਹਾਨੂੰ ਇੱਧਰਲੇ ਪਾਸੇ ਜਿਹੜਾ ਹੈਗਾ ਸਾਰਾ ਦਿਖਾਇਆ। ਤੇ ਭਰਾਵੋ, ਜੇ ਕੋਈ ਕਰ ਸਕਦਾ ਕੋਈ ਹੈਲਪ ਤਾਂ ਜ਼ਰੂਰ ਕਰੋ ਇਹਨਾਂ ਦੀ, ਪਹੁੰਚੋ ਉਰੇ ਹੈ ਨਾ, ਕਿਉਂਕਿ ਇਹੀ ਹੁੰਦਾ ਰਲ ਮਿਲ ਕੇ ਮਸਲੇ ਜਿਹੜੇ ਹੈਗਾ ਹੱਲ ਹੋ ਜਾਂਦੇ ਨੇ, ਇਕੱਲਾ ਬੰਦਾ ਕੋਈ ਨਹੀਂ ਜਿੱਤਦਾ ਹੁੰਦਾ। ਜਿਹੜੀਆਂ ਇਹ ਵੱਡੀਆਂ ਲੜਾਈਆਂ ਹੁੰਦੀਆਂ ਨੇ ਤਾਂ ਇਹ ਸਾਰਾ ਮਤਲਬ ਹੁੰਦਾ ਰਲ ਮਿਲ ਕੇ ਜਿੱਤੀਆਂ ਜਾਂਦੀਆਂ ਨੇ। ਤੇ ਇਕੱਠ ਆ ਜਿਹੜਾ ਉਰੇ ਤੁਸੀਂ ਦੇਖ ਰਹੇ ਹੋ ਕਿ ਕਾਫੀ ਜ਼ਿਆਦਾ ਇਕੱਠ ਹੋ ਚੁੱਕਿਆ, ਤੇ ਅੱਗੇ ਜੇ ਕੋਈ ਹੋਰ ਅਪਡੇਟ ਆਉਂਦੀ ਆ ਮੈਂ ਉਹ ਵੀ ਤੁਹਾਡੇ ਨਾਲ ਸਾਂਝਾ ਕਰੂੰਗਾ। ਧੰਨਵਾਦ।